ਹੋ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਹੋ ਪਿੰਡ 'ਚ ਮਧੀੜ ਬਾਹਰਲੀ ਨਹੀਂ ਸੱਦੀ ਦੀ। ਹੋ ਮੰਗਵੀਂ ਗੱਡੀ ਤੇ ਨੀ ਊਂ ਗੇੜੀ ਲਾਈ ਦੀ, ਤੇ ਟੌਰ ਵਾਸਤੇ ਜਿਊਲਰੀ ਜਾਲੀ ਨਹੀਂ ਪਾਈ ਦੀ। ਹੋ ਭੀੜ ਵਾਲੀ ਥਾਂ ਤੇ ਨਹੀਂ ਫੈਰ ਕੱਢੀ ਦੇ, ਹੋ ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੋ ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ। ਹੋ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜ੍ਹੀਏ, ਓਏ ਕਿਸੇ ਦੇ ਹਾਲਾਤਾਂ ਤੇ ਤਾੜੀ ਨਾ ਮਾਰੀਏ। ਹੋ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜ੍ਹੀਏ, ਓਏ ਕਿਸੇ ਦੇ ਹਾਲਾਤਾਂ ਤੇ ਨਾ ਤਾੜੀ ਮਾਰੀਏ। ਓਏ ਤੰਗ ਜੁੱਤੀ ਕਰਦੀ ਆ ਤੰਗ ਸੂਰਜਾ, ਤੇ ਪਿਆਰ ਕਦੇ ਵੇਖਦਾ ਨੀ ਰੰਗ ਸੂਰਜਾ। ਹੋ ਵੈਲੀਆਂ ਦੀ ਢਾਣੀ ਵਿੱਚ ਬਹੁਤਾ ਖੜੋ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Ambar Sandhu। ਸੋ ਆਪਣੇ ਕੋਲ ਵੀਰ ਪਹੁੰਚੇ ਨੇ ਹੱਕ ਪੰਜਾਬ ਦਾ ਟੀਵੀ 786, ਤੇ ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਦੋ ਚਾਰ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ। ਜੇ ਚੰਗੇ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋ ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ, ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ। ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ, ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ। ਜਿੱਥੇ ਸਾਧ ਪਖੰਡੀਆਂ ਦੀ ਬੁੜੀਆਂ ਨੇ ਚੌਂਕੀ ਭਰਨੀ ਆ, ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ। ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ। ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ। ਹੋ ਗਾਲ ਨਹੀਂ ਕਿਸੇ ਨੂੰ ਕਦੇ ਮਾਂ ਦੀ ਕੱਢੀ ਦੀ, ਹੋ ਪਿੰਡ 'ਚ ਮਧੀੜ ਬਾਹਰਲੀ ਨਹੀਂ ਸੱਦੀ ਦੀ। ਹੋ ਮੰਗਵੀਂ ਗੱਡੀ ਤੇ ਨੀ ਊਂ ਗੇੜੀ ਲਾਈ ਦੀ, ਤੇ ਟੌਰ ਵਾਸਤੇ ਜਿਊਲਰੀ ਜਾਲੀ ਨਹੀਂ ਪਾਈ ਦੀ। ਹੋ ਭੀੜ ਵਾਲੀ ਥਾਂ ਤੇ ਨਹੀਂ ਫੈਰ ਕੱਢੀ ਦੇ, ਹੋ ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ, ਹੋ ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ। ਹੋ ਬੱਚਾ ਕੁੱਤਾ ਮੰਗਤਾ ਨਾ ਸਿਰ ਚਾੜ੍ਹੀਏ, ਕਿਸੇ ਦੇ ਹਾਲਾਤਾਂ ਤੇ ਤਾੜੀ ਨਾ ਮਾਰੀਏ। ਤੰਗ ਜੁੱਤੀ ਕਰਦੀ ਆ ਤੰਗ ਸੂਰਜਾ, ਪਿਆਰ ਕਦੇ ਵੇਖਦਾ ਨਹੀਂ ਰੰਗ ਸੂਰਜਾ। ਹੋ ਵੈਲੀਆਂ ਦੀ ਢਾਣੀ ਵਿੱਚ ਬਹੁਤਾ ਖੜੋ ਨਾ, ਓਏ ਨਾਈ ਤੇ ਟੇਲਰ ਜਿਆਦੇ ਚੇਂਜ ਕਰੋ ਨਾ, ਓਏ ਨਾਈ ਤੇ ਟੇਲਰ ਜਿਆਦੇ ਚੇਂਜ ਕਰੋ ਨਾ। ਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Ambar Sandhu। ਸੋ ਆਪਣੇ ਕੋਲ ਵੀਰ ਪਹੁੰਚੇ ਨੇ ਹੱਕ ਪੰਜਾਬ ਦਾ ਟੀਵੀ 786, ਤੇ ਮੈਂ ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਤੇ ਦੋ ਚਾਰ ਬੋਲ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ। ਜੇ ਚੰਗੇ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋ ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ, ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ, ਜਿੱਥੇ ਹੱਕਾਂ ਦੀ ਖਾਤਰ ਡਾਂਗਾਂ ਮਿਲਦੀਆਂ ਬੇਰੁਜ਼ਗਾਰਾਂ ਨੂੰ। ਚੌਂਕਾਂ ਦੇ ਵਿੱਚ ਲੰਘਣਾ ਔਖਾ ਹੈ ਮੁਟਿਆਰਾਂ ਨੂੰ, ਜਿੱਥੇ ਸਾਧ ਪਖੰਡੀਆਂ ਦੀ ਬੁੜੀਆਂ ਨੇ ਚੌਂਕੀ ਭਰਨੀ ਆ। ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ? ਓਏ ਉਸ ਮੁਲਕ ਨੇ ਦੱਸੋ ਕਦੋਂ ਤਰੱਕੀ ਕਰਨੀ ਆ? ਮੈਂ ਆਸ ਕਰਦਾ ਤੁਸੀਂ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ।